ਮੈਂ ਆਪਣੇ ਵੀਰ ਅਭੀ ਨੂੰ ਕਹੂੰਗਾ।
ਮਹਿੰਗਾਈ ਦੇ ਖਿਲਾਫ ਇਹ ਨਾਅਰੇਬਾਜ਼ੀ
ਲੁਧਿਆਣਾ ਦੇ ਘੰਟਾਘਰ ਚੌਂਕ ਤੇ ਅੱਜ ਯੂਥ Congress ਪ੍ਰਧਾਨ ਯੋਗੇਸ਼ ਹਾਂਡਾ ਦੀ ਅਗਵਾਈ ਹੇਠ ਮਹਿੰਗਾਈ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਬਾਬਾ ਰਾਮਦੇਵ ਅਤੇ ਸ਼੍ਰੀਮਤੀ ਇਰਾਨੀ ਦੀਆਂ ਫੋਟੋਆਂ ਲਗਾ ਕੇ ਜਿੱਥੇ ਯੂਥ Congress ਨੇ ਵਿਰੋਧ ਜਤਾਇਆ, ਤਾਂ ਉੱਥੇ ਕਿਹਾ ਗਿਆ ਹੈ ਕਿ ਲਗਾਤਾਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੋਂ ਇਲਾਵਾ ਵੀ ਮਹਿੰਗਾਈ ਵਧੀ ਹੋਈ ਹੈ।
ਗੂੰਗੀ ਬਹਿਰੀ ਸਰਕਾਰ, ਤਾਨਾਸ਼ਾਹ ਸਰਕਾਰ ਦੇ ਖਿਲਾਫ ਲੁਧਿਆਣਾ ਯੂਥ Congress ਦੀ ਸਮੁੱਚੀ ਟੀਮ ਵੱਲੋਂ ਅੱਜ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਸੋ ਤੁਸੀਂ ਦੇਖਿਆ, हाथी के दांत खाने के और दिखाने के और। NarendraModi ਜਿੰਨੀ ਦੇਰ ਤੱਕ ਇਲੈਕਸ਼ਨ ਨਹੀਂ ਹੁੰਦੇ, ਉਨੀ ਦੇਰ ਤੱਕ ਤਾਂ ਇਹ ਰੇਟ ਜਿਹੜੇ ਘੱਟ ਕਰ ਦਿੰਦੇ ਨੇ। ਜਦੋਂ ਇਲੈਕਸ਼ਨ ਹੋ ਜਾਂਦੇ ਨੇ, ਉਦੋਂ ਤੁਸੀਂ ਦੇਖੋ ਅੱਜ ਪੈਟਰੋਲ ਦੇ ਰੇਟ 105 ਦੇ ਕਰੀਬ ਹੋ ਗਏ, ਡੀਜ਼ਲ ਦੇ ਰੇਟ 100 ਰੁਪਏ ਦੇ ਕਰੀਬ ਹੋ ਗਏ, ਰਸੋਈ ਗੈਸ ਦੀਆਂ ਜਿਹੜੀਆਂ ਕੀਮਤਾਂ ਅਸਮਾਨ ਛੂਹ ਰਹੀਆਂ, ਦਾਲਾਂ ਦੀਆਂ। ਸੋ ਹਰ ਜਗ੍ਹਾ ਮਹਿੰਗਾਈ, ਲੋਕ ਤਰਾਹੀ ਤਰਾਹੀ ਕਰ ਰਹੇ ਆ, ਲੋਕ ਸੜਕਾਂ ਦੇ ਉੱਤੇ ਆ ਕੇ ਪ੍ਰਦਰਸ਼ਨ ਕਰ ਰਹੇ ਆ। ਸੋ NarendraModi ਜੀ, ਜਿੰਨੀ ਦੇਰ ਤੱਕ ਤੁਸੀਂ ਲੋਕਾਂ ਦੀ ਨਬਜ਼ ਨੂੰ ਨਹੀਂ ਟਟੋਲੋਗੇ, ਇਹ ਤੁਸੀਂ ਹਿੰਦੂ ਮੁਸਲਮ ਦੀ ਰਾਜਨੀਤੀ ਤੋਂ ਬਾਹਰ ਆ ਕੇ ਲੋਕਾਂ ਨੂੰ ਫਾਇਦਾ ਦੇਣ ਦੀ, ਲੋਕਾਂ ਦੇ ਹੱਕ ਦੀ ਗੱਲ ਕਰਨ ਦੀ ਗੱਲ ਕਰੋ। ਜੇ ਤੁਸੀਂ ਇਹ ਨਹੀਂ ਕਰੋਗੇ ਤੇ 2024 ਦੇ ਵਿੱਚ ਤੁਹਾਨੂੰ ਬਾਹਰ ਦਾ ਰਸਤਾ ਲੋਕ ਦਿਖਾਣਗੇ। ਔਰ ਤੁਸੀਂ ਦੇਖੋ ਜਿਹੜਾ ਮੈਂਡੇਟ ਲੋਕ ਤੁਹਾਨੂੰ ਦਿੰਦੇ ਆ ਰਹੇ ਹੈ, ਤੁਸੀਂ ਹਮੇਸ਼ਾ ਜੁਮਲੇ ਦੇ ਆਧਾਰ ਤੇ ਆ ਕੇ ਤੁਸੀਂ ਸਰਕਾਰ ਬਣਾਉਂਦੇ ਹੋ, ਲੇਕਿਨ ਜਨਤਾ ਲਈ ਕੁਝ ਕਰਦੇ ਨਹੀਂ।
ਸਮ੍ਰਿਤੀ ਇਰਾਨੀ ਤੇ ਰਾਮਦੇਵ ਦਾ ਵੀ ਤੁਸੀਂ ਪੋਸਟਰ ਲੈ ਕੇ ਆਏ ਹੋ, ਕੀ ਕਰ?
ਬਿਲਕੁਲ, ਸਮ੍ਰਿਤੀ ਇਰਾਨੀ ਜਦੋਂ ਤਾਂ Congress ਦੀ ਸਰਕਾਰ ਸੀ, ਬੀਜੇਪੀ ਦੀ ਸਰਕਾਰ ਨਹੀਂ ਸੀ, ਉਦੋਂ ਤਾਂ ਗਲੇ 'ਚ ਪਿਆਜ਼ਾਂ ਦੇ ਹਾਰ ਪਾ ਕੇ, ਢੋਲ ਵਜਾ ਕੇ ਉਹ Congress ਦਾ ਦਫ਼ਤਰ ਘੇਰਦੇ ਸੀ ਤੇ ਬਾਬਾ ਰਾਮਦੇਵ ਚੀਕ ਚੀਕ ਬੋਲਦਾ ਸੀ ਕਿ ਤੁਸੀਂ ਬੀਜੇਪੀ ਦੀ ਸਰਕਾਰ ਬਣਾਓ, ਅਸੀਂ 30-35 ਰੁਪਏ ਰੇਟ ਪੈਟਰੋਲ ਡੀਜ਼ਲ ਦੇ ਕਰ ਦਾਂਗੇ, ਮਹਿੰਗਾਈ ਘਟਾ ਦਾਂਗੇ। ਅੱਜ ਜਦੋਂ ਉਹਨਾਂ ਤੋਂ ਪੱਤਰਕਾਰ ਭਰਾਵਾਂ ਨੇ ਸਵਾਲ ਕੀਤਾ ਤੇ ਉਹ ਪੱਤਰਕਾਰ ਭਰਾਵਾਂ ਨੂੰ ਅੱਗੋਂ ਦੀ ਪੈ ਗਏ। ਸੋ ਐਦਾਂ ਦੇ ਜਿਹੜੇ ਬਾਬਾ ਨਹੀਂ ਕਹੂੰਗਾ ਉਹਨੂੰ, ਤਾਂ ਕੁਝ ਹੋਰ ਹੀ ਉਹ ਆਪਣਾ NarendraModi ਬੀਜੇਪੀ ਦਾ ਦਲਾਲ ਕਹੂੰਗਾ। ਸੋ NarendraModi ਜਿੰਨੀ ਦੇਰ ਤੱਕ ਪੈਟਰੋਲ ਡੀਜ਼ਲ ਦੇ ਘੱਟ ਨਹੀਂ ਕਰਦੇ, ਮਹਿੰਗਾਈ ਨੂੰ ਘੱਟ ਨਹੀਂ ਕਰਦੇ, ਉਨੀ ਦੇਰ ਤੱਕ ਯੂਥ Congress ਸੜਕਾਂ ਦੇ ਉੱਤੇ ਇੱਦਾਂ ਹੀ ਸੰਘਰਸ਼ ਤੇਜ਼ ਕਰਦੀ।
ਪੁਤਲਾ ਫੂਕਿਆ ਗਿਆ।
ਬਿਲਕੁਲ, NarendraModi ਦਾ ਪੁਤਲਾ ਫੂਕਿਆ ਗਿਆ। ਤੁਸੀਂ ਦੇਖੋ, ਸਾਰੇ ਹਿੰਦੁਸਤਾਨ ਦੇ ਵਿੱਚ ਮਹਿੰਗਾਈ ਦੇ ਖਿਲਾਫ ਲੋਕ ਸੜਕਾਂ ਦੇ ਉੱਤੇ ਆ ਕੇ ਆਪਣਾ ਰੋਸ ਜ਼ਾਹਰ ਕਰ ਰਹੇ।
ਧੰਨਵਾਦ।
ਹਾਂਡਾ ਜੀ, ਅੱਜ ਪ੍ਰਦਰਸ਼ਨ ਹੋ ਰਿਹਾ, ਰਵਿਦਾਸ ਭਾਈਚਾਰੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸੁਨੀਲ ਜਾਖੜ ਜੀ ਦੇ ਖਿਲਾਫ, ਕਹਿੰਦੇ ਕਿ ਜਿਹੜੀ ਅਪਸ਼ਬਦ ਟਿੱਪਣੀ ਕੀਤੀ ਗਈ ਹੈ।
ਦੇਖੋ, ਉਹਦੇ ਬਾਰੇ ਜਾਖੜ ਜੀ ਹੀ ਦੱਸ ਸਕਣਗੇ, ਮੈਂ ਉਹਦੇ 'ਚ ਕੁਝ ਨਹੀਂ ਕਹਿ ਸਕਦਾ। ਸੋ ਮੈਂ ਗੱਲ ਅੱਜ ਪ੍ਰੋਟੈਸਟ ਕੀਤਾ ਅਸੀਂ ਨਰਿੰਦਰ ਮੋਦੀ ਦੀ ਗੁੰਗੀ ਬਹਿਰੀ ਸਰਕਾਰ ਦੇ ਖਿਲਾਫ, ਜਿਹੜੀ ਮਹਿੰਗਾਈ ਚੱਲ ਰਹੀ ਹੈ ਉਹਦੇ ਖਿਲਾਫ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਮਲ ਸਿੱਕਾ ਜੀ।
ਕਿਹਦਾ ਪੁਤਲਾ ਫੂਕਿਆ ਅੱਜ?
ਅੱਜ ਮਹਿੰਗਾਈ ਦੇ ਵਿਰੋਧ ਵਿੱਚ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਜੀ।
ਕੀ ਲੱਗਦਾ?
ਅੱਜ ਇਹ ਤੁਸੀਂ ਦੇਖਿਆ ਹੋਣਾ, ਪਿਛਲੇ 4 ਮਹੀਨੇ ਜਦੋਂ ਇਲੈਕਸ਼ਨ ਰਹੇ ਆ, ਚਾਹੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹ ਜੋ ਡਰਾਮਾ ਕਰਦੇ, ਕੱਚੇ ਤੇਲ ਦੀਆਂ ਕੀਮਤਾਂ ਵਧ ਗਈਆਂ, ਕੀ ਉਹ 4 ਮਹੀਨੇ ਨਹੀਂ ਵਧੀਆਂ? ਅੱਜ ਜਦੋਂ ਉੱਲੂ ਸਿੱਧਾ ਹੋ ਗਿਆ, ਕੁਝ ਪੱਲੇ ਨਹੀਂ ਪਿਆ, ਫਿਰ ਕੀਮਤਾਂ ਵਧਾ ਦਿੱਤੀਆਂ ਗਈਆਂ। ਰੋਜ਼ 80 ਪੈਸੇ, 70 ਪੈਸੇ ਤੇਲ ਵਧ ਰਿਹਾ। ਅੱਜ 105 ਰੁਪਏ ਦੇ ਨੇੜੇ ਪੈਟਰੋਲ ਵਿਕ ਰਿਹਾ। ਹਰ ਬੰਦੇ ਦੀ ਘਰੇਲੂ ਬਜਟ ਤੇ ਫਰਕ ਪਿਆ। ਨੌਕਰੀਆਂ ਵੱਧ ਨਹੀਂ, ਪੈਸੇ ਵੱਧ ਨਹੀਂ ਰਹੇ, ਤਨਖਾਹਾਂ ਵੱਧ ਨਹੀਂ ਰਹੀਆਂ ਤੇ ਉਹਨਾਂ ਨੂੰ ਘਰ ਦੀ ਰੋਟੀ ਚਲਾਉਣੀ ਵੀ ਮੁਸ਼ਕਲ ਹੋਈ ਪਈ ਹੈ।
ਬਾਬਾ ਰਾਮਦੇਵ ਦੀਆਂ ਫੋਟੋਆਂ ਲੈ ਕੇ ਪ੍ਰਦਰਸ਼ਨ।
ਰਾਮਦੇਵ ਜੀ ਦਾ ਇੱਕ ਬਿਆਨ ਸੀ ਬੜੀ ਦੇਰ ਪਹਿਲਾਂ ਕਿ 35 ਰੁਪਏ ਜਿਹੜਾ ਪੈਟਰੋਲ ਦਊਗਾ ਉਹਨੂੰ ਵੋਟਾਂ ਪਾਵਾਂਗੇ ਕਿ ਨਹੀਂ। ਅੱਜ ਕਹਿੰਦਾ ਕਿ ਪੂਛ ਫਾੜ ਲੇਗਾ ਕਿਆ ਮੈਂਨੇ ਕਹਿ ਦਿਆ ਤੋ। ਉਹ ਦੋ ਗਲੀ ਰਾਜਨੀਤੀ ਜਿਹੜੀ ਕਰਦੇ ਨੇ, ਠੀਕ ਹੈ, ਉਹਦੇ ਖਿਲਾਫ ਉਹਦਾ ਪੁਤਲਾ ਫੂਕਾ, ਉਹਦੇ ਨਾਲ ਅਸੀਂ ਫੋਟੋਆਂ ਫੂਕੀਆਂ ਦੀ।
ਬਾਬਾ ਰਾਮਦੇਵ ਦੇ ਪਿੱਛੇ ਪੂਛ ਲੱਗੀ ਏ।
ਉਹ ਤਾਂ ਆਪ ਕਹਿੰਦਾ ਬਾਬਾ ਵੀ ਕਾਹਦਾ?
ਉਹ ਬਾਬਾ ਨਹੀਂ ਹੈਗਾ। ਉਹ ਬਾਬਾ ਬਾਬਾ ਹੈ ਹੀ ਨਹੀਂ।
ਜੇ ਲੋਕੀ ਤੁਹਾਡੇ ਤੇ ਵਿਸ਼ਵਾਸ ਕਰਦੇ, ਯੋਗ ਗੁਰੂ ਹੋ ਤੁਸੀਂ, ਤੇ ਲੋਕਾਂ ਨੂੰ ਧੋਖਾ ਥੋੜੀ ਦਓਗੇ। ਅੱਜ ਉਹ ਇਨਕੈਪੇਬਲ ਬੰਦੇ ਬਿਠਾਏ ਆ ਕੁਰਸੀਆਂ ਦੇ ਵਿੱਚ ਉੱਤੇ, ਜਿਨ੍ਹਾਂ ਦੇ ਕੋਲ ਕੈਪੇਬਿਲਿਟੀ ਹੈ ਨਹੀਂ। ਅਸਲ ਦੇ ਵਿੱਚ ਨਿਕੰਮੀ ਸਰਕਾਰ ਹੈ ਜਿਹੜੀ ਕਿਸੇ ਤਰੀਕੇ ਨਾਲ ਇੱਕ ਹਿੰਦੂ, ਮੁਸਲਿਮ, ਸਿੱਖ, ਈਸਾਈ ਤੋਂ ਇਲਾਵਾ ਉਹ ਲੋਕਾਂ ਦੀ ਜੇਬਾਂ 'ਚ ਰੋਟੀ ਨਹੀਂ ਪਾ ਸਕਦੀ, ਅਰਥ ਵਿਵਸਥਾ ਕੰਟਰੋਲ ਨਹੀਂ ਕਰ ਸਕਦੀ, ਨੌਕਰੀਆਂ ਨਹੀਂ ਦੇ ਸਕਦੀ, ਕੁਝ ਨਹੀਂ ਕਰ ਸਕਦੀ।
ਤੁਸੀਂ
ਨਰਿੰਦਰ ਮੋਦੀ ਦਾ।
ਤੁਸੀਂ ਕੀ ਕਹਿ ਰਹੇ ਸੀ?
ਮੈਂ ਕਹਿ ਰਿਹਾ ਕਿ ਬਾਬਾ ਰਾਮਦੇਵ ਕਹਿਣਾ ਨੂੰ ਬਾਬਾ ਕਹਿਣਾ ਬਿਲਕੁਲ ਗਲਤ ਗੱਲ ਹੈ, ਕਿਉਂਕਿ ਉਹ ਹੈਗਾ ਬੀਜੇਪੀ ਦਾ ਦਲਾਲ, ਠੀਕ ਹੈ। ਉਹ ਆਪਣੀ ਇੱਕ ਅੱਖ ਨਾਲ ਵੇਖਦਾ, ਉਹ ਦੇਖਦਾ ਸਿਰਫ ਬੀਜੇਪੀ ਨੂੰ, ਬਾਕੀ ਉਹਨੂੰ ਪੂਰੀ ਦੁਨੀਆ ਨਹੀਂ ਦੇਖ ਰਹੀ। ਉਹਨਾਂ ਨੇ ਬੀਜੇਪੀ ਸਰਕਾਰ ਬਣੀ, ਸਭ ਕੁਝ ਟੈਕਸ ਫ੍ਰੀ ਕਰਕੇ ਆਮ ਲੋਕਾਂ ਦੇ ਵਪਾਰ ਤੇ ਸੱਟ ਮਾਰੀ। ਜਿੱਥੇ ਆਮ ਲੋਕਾਂ ਦੇ ਵਪਾਰ ਤੇ ਸੱਟ ਮਾਰੀ, ਉੱਥੇ ਲੋਕਾਂ ਨੂੰ ਲੁੱਟਿਆ, ਉਹਨੇ ਲੋਕਾਂ ਨੂੰ ਲੁੱਟਿਆ। ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਬਾਬਾ ਰਾਮਦੇਵ ਸਭ ਤੋਂ ਵੱਡਾ ਹੱਥ ਹੈ। ਉਹਨੇ ਬਿਲਕੁਲ ਲੋਕਾਂ ਨਾਲ ਧੱਕਾ ਕੀਤਾ, ਲੋਕਾਂ ਨੂੰ ਝੂਠ ਬੋਲਿਆ, ਲੋਕਾਂ ਨੂੰ ਲੁੱਟ ਰਿਹਾ, 11-11 ਹਜ਼ਾਰ ਰੁਪਏ 'ਚ ਯੋਗਾ ਕਰਾ ਰਿਹਾ। ਇਹ ਕਹਿੰਦਾ ਬਾਬਾ ਇਹ ਦੇਸ਼ ਲੋਕਾਂ ਨੂੰ ਲੁੱਟ ਕੇ ਖਾ ਗਿਆ। ਇਹ ਕਹਿਣਾ ਚਾਹੁੰਦਾ, ਲੋਕਾਂ ਨੂੰ ਗੱਲਾਂ 'ਚ ਨਾ ਲਾਓ, ਤੁਹਾਨੂੰ ਲੋਕਾਂ ਨੇ ਜੀਣ ਨਹੀਂ ਦੇਣਾ। ਜੇ ਇਹ ਬੀਜੇਪੀ ਦੇ ਖਿਲਾਫ ਧਰਨੇ ਲੱਗ ਰਹੇ ਆ, ਮੈਂ ਦਿਖਾਊਂਗਾ, ਇਹ ਲੋਕ ਬਾਬਾ ਰਾਮਦੇਵ ਦੇ ਖਿਲਾਫ ਵੀ ਲਾਣਗੇ, ਕਿਉਂਕਿ ਇਹਨੇ ਝੂਠ ਬੋਲਿਆ। 35 ਰੁਪਏ ਵਾਲਾ ਪੈਟਰੋਲ ਕਿਸ ਕੋ ਚਾਹੀਏ? ਕਿੱਥੇ 35 ਵਾਲਾ? ਹੁਣ ਕਹਿੰਦਾ ਕਮਾਈ ਵਧਾਓ, ਸਾਈਕਲ ਚਲਾਓ। ਕਿਉਂ ਅਸੀਂ ਸਵੇਰੇ ਮੁੱਲਾਪੁਰ ਕੰਮ ਤੇ ਸਾਈਕਲ ਤੇ ਜਾਈਏ, 3 ਘੰਟੇ ਲੱਗਣੇ ਪਹੁੰਚਣ ਨੂੰ। ਇਹ ਸਭ ਝੂਠ ਦੀ ਫਰੇਬ ਦੀ ਰਲੇ ਹੋਏ ਆ, ਦਲਾਲ ਰਲੇ ਹੋਏ ਆ। ਅਮੀਰਾਂ ਦੀ ਸਰਕਾਰ ਹੈ, ਗਰੀਬਾਂ ਦੀ ਨਹੀਂ, ਗਰੀਬਾਂ ਨੂੰ ਲੁੱਟਣ ਵਾਲੀ ਸਰਕਾਰ ਹੈ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ।
ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
9815512050।